ਇਹ ਬਹੁਤ ਹੀ ਦੁਖਦਾਈ ਘਟਨਾ ਹੋਈ ਹੈ ਸਾਡੇ ਕੋਲ ਮੁੰਡਾ ਇਹ ਫੁੱਟਬਾਲ ਦੀ ਪ੍ਰੈਕਟਿਸ ਕਰਨ ਆਉਂਦਾ ਸੀ 14-15 ਸਾਲ ਦੀ ਇਹਦੀ ਉਮਰ ਸੀ ਕਿ ਬੱਚੇ ਦੀ ਅੱਜ ਸਵੇਰੇ ਅਨੰਦਪੁਰ ਸਾਹਿਬ ਤੋਂ ਰੋਡ ਤੋਂ ਆ ਰਿਹਾ ਸੀਗਾ ਆਪਾਂ ਜਾ ਰਿਹਾ ਸੀਗਾ ਉੱਥੇ ਗੌਰਮੈਂਟ ਸਕੂਲੇ ਖੇਡਣੇ ਪਾਸੇ ਤੇ ਇਹਦਾ ਰਸਤੇ ਦੇ ਵਿੱਚ ਇੱਕ ਟਿਪਰ ਜਿਹੜਾ ਕੋਈ ਬਜ਼ੀਰੀ ਦੇ ਨਾਲ ਭਰਿਆ ਹੋਇਆ ਸੀਗਾ ਉਹਦੇ ਥੱਲੇ ਆਣ ਕਰਕੇ ਇਹਦੀ ਮੌਤ ਹੋ ਗਈ ਬੱਚੇ ਦੀ ਤੇ ਸਰੀਰ ਦੇ ਵੀ ਦੋ ਟੁਟੇ ਹੋ ਗਏ ਜਿਹੜਾ ਟਰੱਕ ਡਰਾਈਵਰ ਹੈ ਉਹ ਮੌਕੇ ਤੋਂ ਫਰਾਰ ਹੋ ਗਿਆ ਤੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨ ਅਰੈਸਟ ਕਰਕੇ ਬੰਦੇ ਨੂੰ ਤੇ ਉਹਦੇ ਖਿਲਾਫ ਮਨ ਦੀ ਕਾਰਵਾਈ ਕੀਤੀ ਜਾਵੇ ਤੇ ਜੇ ਟਿੱਪਰ ਜਿਹੜੇ ਆ ਅੰਨੇਵਾ ਚੱਲਦੇ ਆ ਸਵੇਨ ਨੂੰ ਇਹਨਾਂ ਨੂੰ ਪਤਾ ਨਹੀਂ ਮੁੰਡਾ ਬਿਲਕੁਲ ਕੱਚੇ ਤੇ ਜਾ ਰਿਹਾ ਸੀਗਾ ਤੇ ਉਹਨੂੰ ਕੱਚੇ ਤੇ ਹੀ ਟਰੱਕ ਵਾਲੇ ਨੇ ਧਰੜ ਦਿੱਤਾ ਤੇ ਉਹਦੇ ਸਰੀਰ ਦੇ ਦੋ ਟੋਟੇ ਹੋ ਗਏ ਬਹੁਤ ਹੀ ਦੁੱਖ ਲੱਗਿਆ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਉਹਦੇ ਫਰਜ਼ ਦੇ ਪਹਿਲੇ 6 ਮਹੀਨੇ ਡੈਥ ਹੋ ਚੁੱਕੀ ਸੀਗੀ ਬੱਚੇ ਦੇ ਪਿਤਾ ਦੀ ਤੇ ਹੁਣ ਉਹ ਜਿਹੜਾ ਆਸਰਾ ਸਹਾਇਕ ਉਹ ਵੀ ਉਹ ਘਰ ਦਾ ਜਿਹੜਾ ਚਰਾਗ ਆ ਉਹ ਬੁਝ ਗਿਆ ਤੇ ਵੱਡਾ ਵੱਡਾ ਮੁੰਡਾ ਸੀਗਾ ਇਹ ਤੇ ਅਸੀਂ ਸਾਰਿਆਂ ਤੋਂ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਬੱਚੇ ਇਨਸਾਫ ਦਿੱਤਾ ਜਾਵੇ ਅੱਜ ਸਵੇਰੇ ਕਰੀਬ 6:00 ਵਜੇ 112 ਹੈਲਪਲਾਈਨ ਦੇ ਉੱਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਆਨੰਦਪੁਰ ਰੋਡ ਤੇ ਐਕਸੀਡੈਂਟ ਹੋਇਆ ਜੋ ਮੌਕੇ ਤੇ ਆ ਕੇ ਦੇਖਿਆ ਵੀ ਇੱਕ ਲੜਕਾ ਅਨਕਿਤ ਜਿਸ ਦੀ ਉਮਰ 15 ਸਾਲ ਸੀ ਜੋ ਫੁੱਟਬਾਲ ਪ੍ਰੈਕਟਿਸ ਲਈ ਗਰਾਊਂਡ ਵਿੱਚ ਜਾ ਰਿਹਾ ਸੀ ਜਿਸ ਤੋਂ ਇੱਕ ਪਿੱਛੋਂ ਆ ਰਹੇ ਟਿੱਪਰ ਨੰਬਰੀ PB65 AD3527 ਨੇ ਹੇਠਾਂ ਦੇ ਕੇ ਐਕਸੀਡੈਂਟ ਕਰ ਦਿੱਤਾ ਉਹ ਜਿਸ ਨਾਲ ਉਸ ਲੜਕੇ ਦੀ ਮੌਤ ਹੋ ਗਈ ਹੈ ਤੇ ਡੈੱਡ ਬਾਡੀ ਨੂੰ ਜਿਹੜਾ ਸਿਵਲ ਹਸਪਤਾਲ ਗੜ ਸ਼ੰਕਰ ਖਾ ਦਿੱਤਾ ਪਰਿਵਾਰ ਦੇ ਬਿਆਨ ਹਾਸਲ ਕਰਕੇ ਜੋ ਵੀ ਟਿੱਪਰ ਵਾਲੇ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਨਹੀਂ ਟਿੱਪਰ ਦਾ ਜਿਹੜਾ ਡਰਾਈਵਰ ਸੀ ਇਹ ਮੌਕੇ ਤੋਂ ਟਿੱਪਰ ਖੜਾ ਕਰਕੇ ਦੌੜ ਗਿਆ ਬਾਕੀ ਉਹਦੀ ਭਾਲ ਕਰਕੇ ਉਹਨੂੰ ਵੀ ਕਾਬੂ ਕੀਤਾ ਕਰ ਲਿਆ ਜਾਵੇਗਾ ਇਹ ਅਨੰਦਪੁਰ ਸਾਹਿਬ ਸਾਈਡ ਤੋਂ ਹੀ ਆ ਰਿਹਾ ਸੀਗਾ ਟਿੱਪਰ ਤੇ ਲੜਕਾ ਵੀ ਉਸੇ ਰੋਡ ਤੋਂ ਹੀ ਜਿਹੜਾ ਗੜ ਸ਼ੰਕਰ ਨੂੰ ਆ ਰਿਹਾ ਸੀ